ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਰੀਤ ਕੌਰ, ਨਿਊਜ਼ TV84 ਦੇ ਨਾਲ। ਵਿਊਅਰਸ, ਆਪਾਂ ਸਭ ਜਾਣਦੇ ਹੀ ਹਾਂ ਕਿ ਕਿਵੇਂ ਪੰਜਾਬ ਪੁਲਿਸ ਨੇ 1984 ਤੋਂ ਬਾਅਦ ਪੰਜਾਬ ਦੇ ਵਿੱਚ ਆਪਣੀ ਕਹਿਰ ਦੀ ਹਨੇਰੀ ਚਲਾਈ ਸੀ, ਜਿਸ ਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਜੁਝਾਰੂ ਸਿੰਘ ਅਤੇ ਬੇਗੁਨਾਹ ਸਿੱਖ ਮੁੰਡੇ ਫੇਕ ਇਨਕਾਊਂਟਰ ਦੇ ਵਿੱਚ ਮਾਰੇ ਗਏ ਸੀ। ਪੰਜਾਬ ਵਿੱਚ ਸਿੱਖ ਨੌਜਵਾਨਾਂ ਨੂੰ ਕਤਲ ਕਰਨ ਵਾਲੇ 200 ਤੋਂ ਵਧੇਰੇ ਪੁਲਿਸ ਅਧਿਕਾਰੀ ਅਤੇ ਕਰਮਚਾਰੀ ਅੱਜ ਵੀ ਖੁੱਲ੍ਹੇਆਮ ਘੁੰਮ ਫਿਰ ਰਹੇ ਹਨ। ਪਿਛਲੇ ਦਿਨੀ ਗੁਰਮੀਤ ਸਿੰਘ ਪਿੰਕੀ, ਜਿਸ ਨੂੰ ਪਿੰਕੀ ਕੈਟ ਵਜੋਂ ਵੀ ਜਾਣਿਆ ਜਾਂਦਾ ਹੈ, ਇਸ ਨੇ ਜਿਹੜਾ ਖੁਲਾਸਾ ਕੀਤਾ ਹੈ ਉਹ ਕਾਫੀ ਸੁਰਖੀਆਂ ਦੇ ਵਿੱਚ ਰਿਹਾ ਕਿ ਕਿਵੇਂ ਪੰਜਾਬ ਪੁਲਿਸ ਅਧਿਕਾਰੀ ਸੁਮੇਧ ਸਿੰਘ ਸੈਣੀ ਵੱਲੋਂ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰਿਆ ਗਿਆ ਸੀ। ਇਸ ਸਾਰੇ ਪੀੜ ਦੇ ਵਿੱਚ ਸਿੱਖ ਨਸਲਕੁਸ਼ੀ ਦਾ ਜਿਹੜਾ ਘਾਣ ਹੋਇਆ, ਇਸ ਵਿੱਚ ਹਮੇਸ਼ਾ ਇਹ ਪੱਖ ਤਾਂ ਉਛਾਲਿਆ ਜਾਂਦਾ ਸੀ ਕਿ ਸਿੱਖ ਖਾੜਕੂਆਂ ਨੇ ਪੰਜਾਬ ਦਾ ਅਮਨ ਭੰਗ ਕੀਤਾ ਹੈ, ਪਰ ਜਿਹੜਾ ਤਸ਼ੱਦਦ ਪੰਜਾਬ ਸਟੇਟ ਗਵਰਨਮੈਂਟ ਨੇ ਸਿੱਖਾਂ ਤੇ ਕੀਤਾ, ਉਸ ਦੀ ਸੱਚਾਈ ਸਿਰਫ ਹਿਊਮਨ ਰਾਈਟਸ ਐਕਟਿਵਿਸਟ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਨੇ ਸਾਹਮਣੇ ਲਿਆਂਦੀ ਕਿ ਕਿਸ ਤਰ੍ਹਾਂ ਉਸ ਦੌਰ ਦੇ ਵਿੱਚ ਪੰਜਾਬ ਸਰਕਾਰ ਨੇ ਕਸਾਈਆਂ ਵਾਂਗ ਸਿੱਖਾਂ ਦੇ ਮੁੰਡੇ ਚੁੱਕ ਚੁੱਕ ਕੇ ਮਾਰ ਮੁਕਾਏ ਅਤੇ ਸ਼ਮਸ਼ਾਨ ਘਾਟਾਂ ਦੇ ਵਿੱਚ ਉਹਨਾਂ ਨੂੰ ਅਣਪਛਾਤੀਆਂ ਲਾਸ਼ਾਂ ਕਹਿ ਕੇ ਕੰਪਲੀਟਲੀ ਡਿਸਪੀਅਰ ਕਰ ਦਿੱਤਾ ਸੀ। ਇਸ ਪਿੰਕੀ ਦੇ ਖੁਲਾਸੇ ਸੰਬੰਧੀ ਅਸੀਂ ਬਹੁਤ ਸਾਰੀਆਂ ਵੱਖ-ਵੱਖ ਸ਼ਖਸੀਅਤਾਂ ਨਾਲ ਪਿਛਲੇ ਕੁਝ ਦਿਨਾਂ ਤੋਂ ਗੱਲਬਾਤ ਕਰ ਰਹੇ ਹਾਂ। ਅੱਜ ਅਸੀਂ ਮਨੁੱਖੀ ਹੱਕਾਂ ਦੇ ਅਲੰਬਰਦਾਰ ਸ਼ਹੀਦ ਜਸਵੰਤ ਸਿੰਘ ਖਾਲੜਾ ਜੀ ਦੀ ਵਾਈਫ Bibi Paramjit Kaur Khalra ਜੀ ਨਾਲ ਇਸ ਕੇਸ ਸੰਬੰਧੀ ਅਤੇ ਇਸ ਵੇਲੇ ਪੰਜਾਬ ਦੀ ਕੀ ਸਿਚੁਏਸ਼ਨ ਹੈ ਇਸ ਸੰਬੰਧੀ ਉਹਨਾਂ ਦੇ ਵਿਚਾਰ ਲਵਾਂਗੇ, ਜਿਹੜੇ ਕਿ ਇਸ ਵੇਲੇ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਜੀ ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬੀਬੀ ਜੀ, ਜੋ ਖਾਲੜਾ ਜੀ ਦੀ ਸਾਡੀ ਪੰਥ ਨੂੰ ਦੇਣ ਹੈ ਉਸ ਸੰਬੰਧੀ, ਉਹਨਾਂ ਦੀ ਸ਼ਹੀਦੀ ਸੰਬੰਧੀ ਅਸੀਂ ਤੁਹਾਨੂੰ ਹਮੇਸ਼ਾ ਟਾਈਮ ਟੂ ਟਾਈਮ ਗੱਲਬਾਤ ਕਰਦੇ ਰਹਿੰਦੇ ਹਾਂ, ਪਰ ਜਿਸ ਤਰ੍ਹਾਂ ਰੈਲੇਵੈਂਟ ਜਿਹੜਾ ਕੇਸ ਸਾਹਮਣੇ ਆਇਆ ਹੈ, ਜਿਹੜਾ ਪਿੰਕੀ ਕੈਟ ਸਾਹਮਣੇ ਆਇਆ ਹੈ, ਇਸ ਨੇ ਜਿਹੜਾ ਖੁਲਾਸਾ ਕੀਤਾ ਹੈ 5% ਦਾ, ਤੁਸੀਂ ਇਸ ਖੁਲਾਸੇ ਸੰਬੰਧੀ ਸਭ ਤੋਂ ਪਹਿਲਾਂ ਅੱਜ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਗੁਰਮੀਤ ਪੈਂਕੀ ਨੇ ਖੁਲਾਸਾ ਕੀਤਾ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਜਿਹੜੀਆਂ ਗੱਲਾਂ ਉਸ ਟਾਈਮ ਕੀਤੀਆਂ
ਜੀ, ਜੀ,
ਪਿੰਕੀ ਭਾਵੇਂ ਕੈਟ ਹੈ ਜਾਂ ਕੁਛ ਵੀ ਆ, ਪਰ ਉਹਨੇ ਬਾਰ-ਬਾਰ ਇਸ ਗੱਲ ਤੇ ਮੋਹਰ ਲੱਗ ਰਹੀ ਆ। ਜਸਵੰਤ ਸਿੰਘ ਨੇ ਬੜੇ ਲੀਗਲ ਢੰਗ ਨਾਲ, ਬੜੇ ਤਰੀਕੇ ਨਾਲ ਇਹ ਗੱਲ ਕਹੀ ਸੀਗੀ ਤੇ ਲੋਕਾਂ ਨੇ ਉਹਨਾਂ ਵਿਸ਼ਵਾਸ ਜਿਵੇਂ ਹੌਲੀ-ਹੌਲੀ ਕੀਤਾ ਵੀ ਇਹ ਪੰਜਾਬ ਦੇ ਵਿੱਚ ਵਾਪਰਿਆ। ਪਰ ਅੱਜ ਪਿੰਕੀ ਕੈਟ ਆ, ਉਹ ਆਪ, ਮੈਂ ਉਹਨੂੰ ਮੰਨਦੀ ਆ ਵੀ ਉਹ ਆਪ ਕਾਤਲ ਹੈ।
ਜੀ, ਹਾਂਜੀ,
ਕਿਉਂਕਿ ਉਹਦਾ ਕੈਟ ਨਾ ਹੀ ਉਹਦਾ ਕੈਟ ਹੈ, ਉਹ ਮੁੰਡੇ ਮਰਵਾਉਣ ਚ, ਮਾਰਨ ਚ ਕਿੰਨਾ ਕੁ ਉਹਦਾ ਹੱਥ ਹੈ ਉਹ ਜਾਣਦਾ ਜਾਂ ਵਾਹਿਗੁਰੂ ਜਾਣਦਾ। ਪਰ ਜਦੋਂ ਹੁਣ ਕਾਤਲ ਹੀ ਆ ਕੇ ਪਲੇਟਫਾਰਮ ਤੇ ਗੱਲਾਂ ਕਰਦੇ ਆ ਵੀ ਪੰਜਾਬ ਦੇ ਵਿੱਚ ਆਹ ਕੁਛ ਹੋਇਆ, ਤੇ ਇਹ ਬਹੁਤ ਵੱਡੀ ਗੱਲ ਆ ਸਾਡੇ ਲਈ ਵੀ ਇੱਕ ਮੋਹਰ ਤੇ ਮੋਹਰ ਲੱਗ ਰਹੀ ਹੈ।
ਜੀ।
ਇੱਕ ਆਮ ਆਦਮੀ ਕਹਿੰਦਾ, ਇੱਕ ਕਾਤਲ ਕਹਿੰਦਾ ਵੀ ਮੈਂ, ਉਹ ਖੁਦ ਕਾਤਲ ਹੈ, ਉਹ ਕਹਿੰਦਾ ਵੀ ਮੈਂ ਪੰਜਾਬ ਦੇ ਵਿੱਚ ਇੰਨਾ ਕੁਛ ਹੋਇਆ ਤੇ ਆਹ ਆਹ ਬੰਦੇ ਜ਼ਿੰਮੇਵਾਰ ਹੈ।
ਹਾਂਜੀ
ਤੇ ਹੁਣ ਮੇਰਾ ਖਿਆਲ ਆ ਵੀ ਬਿਲਕੁਲ ਦਿਨ ਦੇ ਚਾਨਣ ਵਾਂਗੂ ਗੱਲਾਂ ਸਾਫ਼ ਹੈ ਕਿ ਪੰਜਾਬ ਦੇ ਵਿੱਚ ਸਾਰਾ ਕੁਝ ਜੋ ਵੀ ਹੋਇਆ ਉਹ ਸਾਰਾ ਕੁਝ ਓਪਨ ਹੈ। ਓਪਨ ਤੇ ਪਹਿਲਾਂ ਵੀ ਸੀ, ਪਰ ਜੇ ਕਾਤਲ ਹੀ ਆ ਕੇ ਕਵੇ ਵੀ ਮੈਂ ਕਤਲ ਕੀਤਾ ਹੈ ਤੇ ਫੇਰ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਜੀ,
ਤੇ ਇੱਕ ਬਹੁਤ ਵੱਡੀ ਗਵਾਹੀ ਆ ਇਤਿਹਾਸ ਦੇ ਵਿੱਚ।
ਬਿਲਕੁਲ ਜੀ, ਬਿਲਕੁਲ, ਹਾਂਜੀ, ਬਿਲਕੁਲ ਜੀ,
ਪਹਿਲਾਂ ਵੀ ਆਇਆ ਇਸ ਤਰ੍ਹਾਂ, ਸਰਜੀਤ ਸਿੰਘ ਆਇਆ ਸੀ, ਇਸ ਤੋਂ ਪਹਿਲਾਂ
ਹਾਂਜੀ
ਸਤਨਾਮ ਸਿੰਘ ਆਇਆ ਸੀਗਾ। ਪਰ ਜੇ ਇਹ ਪਹਿਲੀ ਵਾਰ ਹੋਇਆ ਕਿ ਇੱਕ ਬੰਦਾ ਜਿਹੜਾ ਇਸ ਗੁਨਾਹਾਂ ਦੇ ਵਿੱਚ ਬਿਲਕੁਲ ਪ੍ਰਤੱਖਦਰਸ਼ੀ ਆ ਤੇ ਉਹ ਵੀ ਕਹੀ ਜਾਂਦਾ ਵੀ ਇਹ ਸਾਰਾ ਕੁਝ ਹੋਇਆ।
ਜੀ। ਪਰ ਭੈਣ ਜੀ, ਤੁਹਾਨੂੰ ਕਹੇ ਜਾਣਨਾ ਚਾਹਾਂਗੇ, ਜਿਸ ਤਰ੍ਹਾਂ ਅਸੀਂ ਤੁਹਾਨੂੰ ਟਾਈਮ ਟਾਈਮ ਗੱਲਬਾਤ ਕਰਦੇ ਨੇ, ਤੁਸੀਂ ਦੱਸਿਆ ਸੀ ਕਿ ਖਾਲੜਾ ਜੀ ਜਿੰਨੇ ਕਾਤਿਲ ਸੀ ਕਾਫੀ ਸਾਰੇ ਆਲਰੇਡੀ ਜੇਲ੍ਹਾਂ ਦੇ ਵਿੱਚ ਨੇ, ਜਾਂ ਉਹਨਾਂ ਨੂੰ ਜ਼ਿਆਦਾ ਇੰਨੀਆਂ ਜੇਲ੍ਹਾਂ ਨਹੀਂ ਹੋਈਆਂ, 7-7 ਸਾਲ ਦੀ ਹੋਈ ਹੈ, ਪਰ ਜਿਹੜਾ ਮੇਨ ਕਾਤਿਲ ਸੀ KPS Gill, ਉਹ ਹਜੇ ਵੀ ਖੁੱਲ੍ਹੇਆਮ ਘੁੰਮ ਰਿਹਾ ਹੈ। ਜਿਸ ਅਸੀਂ ਗੱਲ ਕੀਤੀ ਸੁਰਜੀਤ ਸਿੰਘ ਦੀ, ਜਿਸ ਨੇ KPS Gill ਦੇ ਖਿਲਾਫ ਜਿਹੜਾ ਖੁਲਾਸਾ ਕੀਤਾ ਸੀਗਾ, ਇੰਕਸ਼ਾਫ ਕੀਤਾ ਸੀ, ਹੁਣ ਇਹ ਬੰਦਾ ਸਾਹਮਣੇ ਆਇਆ ਹੈ, ਪਿੰਕੀ ਨੇ ਸੁਮੇਧ ਸੈਣੀ ਦੇ ਖਿਲਾਫ ਇੰਕਸ਼ਾਫ ਕੀਤਾ, ਖੁਲਾਸਾ ਕੀਤਾ। ਘਟਨਾ ਤਾਂ ਸੇਮ ਹੀ ਹੈਗੀ ਕਿ ਇਹਨਾਂ ਨੇ ਜਿਹੜੇ ਕਾਫੀ ਸਾਰੇ ਸਿੰਘ ਸਾਡੇ ਬੱਚੇ ਚੁੱਕ ਚੁੱਕ ਕੇ ਮਾਰੇ ਸੀਗੇ, ਅਣਪਛਾਤੀਆਂ ਲਾਸ਼ਾਂ ਬਣਾਈਆਂ ਸੀ, ਫੇਕ ਐਨਕਾਊਂਟਰ ਕੀਤੇ ਸੀ। ਤੁਹਾਨੂੰ ਕੀ ਲੱਗਦਾ ਕਿ ਇਹਨਾਂ ਦੋਨਾਂ ਕੇਸਾਂ ਦੇ ਵਿੱਚ ਕੋਈ ਫਰਕ ਪਵੇਗਾ? Because doesn't matter, ਕਿਉਂਕਿ ਪਹਿਲਾਂ ਵੀ ਕੇਸਿਸ ਹੋਏ ਨੇ, ਹੁਣ ਵੀ ਕੇਸਿਸ ਹੋ ਰਹੇ ਨੇ। ਕੀ ਤੁਹਾਨੂੰ ਲੱਗਦਾ ਕਿ ਭਾਰਤ ਦੀ ਸਰਕਾਰ ਕੋਈ ਇਸ ਚੀਜ਼ ਤੇ ਕੋਈ ਐਕਸ਼ਨ ਲਵੇਗੀ?
ਦੇਖੋ ਜੀ, ਐਕਸ਼ਨ ਲਵੇਗੀ ਜਾਂ ਨਹੀਂ ਲਵੇਗੀ ਇਹ ਤਾਂ ਨਹੀਂ ਮੈਂ ਕਹਿ ਸਕਦੀ, ਪਰ ਇਹ ਜਿੰਨੀਆਂ ਅੱਜ ਕੱਲ੍ਹ ਮੀਟਿੰਗਾਂ ਚੱਲ ਰਹੀਆਂ ਤੇ ਸਟੇਟਮੈਂਟਾਂ ਆ ਰਹੀਆਂ ਵਕੀਲਾਂ ਦੀਆਂ, ਉਹ ਉਹਨਾਂ ਨੂੰ ਲੱਗਦਾ ਇਹ ਵੀ ਇਹ ਕੇਸ ਹੈ ਜਿਹੜਾ ਪੁੱਟ ਕੀਤਾ ਜਾ ਸਕਦਾ ਕੋਰਟ ਦੇ ਵਿੱਚ।
ਜੀ
ਤੇ ਹੁਣ ਗੱਲ ਕਿੱਥੇ ਜਾ ਕੇ ਮੁੱਕਦੀ ਹੈ, ਇਵੇਂ ਇਸ ਤੋਂ ਪਹਿਲਾਂ ਸਰਜੀਤ ਸਿੰਘ ਵੀ ਆਇਆ ਸੀਗਾ, ਪਰ ਉਹਨੂੰ ਜਦੋਂ ਸਿਕਿਉਰਿਟੀ ਨਹੀਂ ਮਿਲੀ ਤੇ ਉਹ ਪਿੱਛੇ ਹਟ ਗਿਆ।
ਜੀ,
ਇਹਨਾਂ ਲੋਕਾਂ ਦੇ ਵਿੱਚ ਲਾਲਚ ਹੁੰਦੇ ਆ, ਕੀ ਪਤਾ ਪਿੰਕੀ ਕੈਟ ਕਿਹਨੂੰ ਡਰਾਉਣਾ ਚਾਹੁੰਦਾ ਹੈ, ਕਿ ਉਹ ਆਪਣੇ ਲਾਲਚ ਲਈ ਇਹ ਸਾਰੇ ਕੰਮ ਕਰ ਰਿਹਾ। ਅਸੀਂ ਨਹੀਂ ਚਾਹੁੰਦੇ ਵੀ ਪਹਿਲਾਂ ਸਮੇਂ ਤੋਂ ਕੋਈ ਗੱਲ ਕਹੀ ਜਾਵੇ, ਪਰ ਇਹ ਗੱਲ ਵੇਖਣ ਵਾਲੀ ਹਜੇ ਸਮਾਂ ਦੱਸੂਗਾ ਵੀ ਕੀ ਉਹਦਾ ਕੋਈ ਆਪਣਾ ਨਿੱਜੀ ਸਵਾਰਥ ਤਾਂ ਨਹੀਂ ਹੈ ਵਿੱਚ, ਵੀ ਉਹ ਕਿਉਂ ਹੁਣ ਕਿਉਂ ਸਾਹਮਣੇ ਆਇਆ।
ਬਿਲਕੁਲ
ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਆਪਾਂ ਨੂੰ ਹਜੇ ਥੋੜਾ ਸਮਾਂ ਲੱਗੂਗਾ ਵੀ ਇਹ ਅੱਗੇ ਅੱਗੇ ਹੁੰਦਾ ਕੀ ਹੈ।
ਕਈ ਵਾਰੀ ਹੁੰਦਾ ਇਹਨਾਂ ਲੋਕਾਂ ਦੇ ਆਪਣੇ ਨਿੱਜੀ ਸਵਾਰਥ ਹੁੰਦੇ ਆ, ਕਈ ਵਾਰੀ ਇਹਨਾਂ ਨੂੰ ਕੋਈ ਹੁੰਦਾ ਵੀ ਮੈਨੂੰ ਕੋਈ ਲਾਲਚ ਹੋਵੇ ਜਾਂ ਇਹਨੂੰ ਕੋਈ ਆਪਣੀ ਜਾਨ ਨੂੰ ਹੀ ਖਤਰਾ ਹੋਵੇ ਇਸ ਵੇਲੇ ਵੀ ਮੈਨੂੰ ਹੀ ਨਾ ਇਹ ਖਤਮ ਕਰ ਦੇਣ, ਮੈਂ ਓਪਨ ਹੋ ਗਿਆ।
ਜੀ
ਤੇ ਇਹ ਸਾਰੀਆਂ ਗੱਲਾਂ ਹਜੇ ਸਮੇਂ ਤੋਂ ਪਹਿਲਾਂ ਹੈ ਮੇਰੇ ਹਿਸਾਬ ਨਾਲ। ਪਰ ਇੰਨਾ ਹੀ ਬਹੁਤ ਵੱਡੀ ਗੱਲ ਹੈ ਵੀ ਦੁਨੀਆ ਦੇ ਵਿੱਚ ਇੱਕ ਜਿਹੜਾ ਬੰਦਾ ਆਪ ਇਨਵੋਲਵ ਰਿਹਾ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ, ਉਹ ਆ ਕੇ ਓਪਨਲੀ ਉਹਨਾਂ ਲੋਕਾਂ ਦੇ ਨਾਂ ਲੈਂਦਾ ਜਿਨ੍ਹਾਂ ਦੀਆਂ ਕਨਸਪੀਰੇਸੀਆਂ ਇਹ ਹੈਗੀਆਂ ਸੀ, ਜਾਂ KPS Gill ਹੋਵੇ ਜਾਂ ਨਰਸਿਮਹਾ ਰਾਓ ਤੱਕ ਇਹ ਜਿਹੜੀਆਂ ਪਾਲਿਸੀਆਂ ਉਸ ਵੇਲੇ ਬਣੀਆਂ ਤੇ ਸਿੱਖਾਂ ਨੂੰ ਖਤਮ ਕਰਨ ਦੀਆਂ, ਸਿੱਖਾਂ ਨੂੰ ਮਾਰਨ ਦੀਆਂ। ਤੇ ਹੁਣ ਇਹ ਸਮੇਂ ਤੋਂ ਪਹਿਲਾਂ ਦੀ ਗੱਲ ਹੈ ਵੀ ਅਸੀਂ ਕਹੀਏ ਵੀ ਇਸ ਕੇਸ ਚੋਂ ਕੀ ਨਿਕਲਦਾ। ਪਰ ਸਾਡੇ ਬੈਂਸ ਸਾਹਿਬ ਨੇ ਇਹ ਗੱਲ, ਸਾਡੀ ਉਹਨਾਂ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਵੀ ਇਹ ਕੋਰਟ ਦੇ ਵਿੱਚ ਕੇਸ ਜਾ ਸਕਦਾ ਔਰ ਅਸੀਂ ਇਹਨੂੰ ਲੈ ਕੇ ਜਾਵਾਂਗੇ।
ਜੀ ਜੀ ਤਾਂ ਬੀਬੀ, ਜਿਸ ਤੁਸੀਂ ਗੱਲ ਕੀਤੀ ਕਨਸਪੀਰੇਸੀ ਦੀ, ਜਿਸ ਤਰ੍ਹਾਂ ਸਿੱਖਾਂ ਦੇ ਨਾਲ ਉਸ ਦੌਰ ਦੇ ਵਿੱਚ, ਹਾਂਜੀ, ਜਿਸ ਤਰ੍ਹਾਂ ਸਿੱਖਾਂ ਦੇ ਨਾਲ ਉਸ ਦੌਰ ਦੇ ਵਿੱਚ ਇੰਨਾ ਤਸ਼ੱਦਦ ਕੀਤਾ ਗਿਆ ਸੀ, ਸਾਨੂੰ ਇਹਨਾਂ ਨੇ ਖਾੜਕੂ ਦੱਸਿਆ, ਸਾਨੂੰ ਇਹਨਾਂ ਨੇ ਟੈਰਰਿਸਟ ਬਣਾਇਆ, ਭਾਰਤ ਸਰਕਾਰ ਨੇ, ਪੰਜਾਬ ਸਰਕਾਰ ਨੇ ਸਿੱਖਾਂ ਨੂੰ ਇੱਕ ਵੱਖਰਾ ਰੂਪ ਦਿੱਤਾ ਇਹਨਾਂ ਨੇ ਕਿ ਇਹ ਖਾੜਕੂ ਨੇ, ਇਹ ਇਸ ਤਰ੍ਹਾਂ ਦੇ ਨੇ, ਇਸ ਤਰ੍ਹਾਂ ਨੇ।
ਥੋੜਾ ਜਿਹਾ ਬੇਟਾ ਉੱਚੀ ਥੋੜਾ ਜਿਹਾ ਬੋਲੋ।
ਪਰ ਜਿਸ ਤਰ੍ਹਾਂ ਜੋ ਪੰਜਾਬ ਦੀ ਸਰਕਾਰ ਨੇ ਸਿੱਖਾਂ ਨੂੰ ਤਸ਼ੱਦਦ ਕੀਤਾ, ਜੋ ਕਸਾਈਆਂ ਵਾਂਗੂ ਇਹਨਾਂ ਨੇ ਸਾਡਾ ਹਾਲ ਕੀਤਾ, ਜੋ ਇਹਨਾਂ ਦੀ ਕਨਸਪੀਰੇਸੀ ਇੰਨਾ ਕੁਝ ਕੀਤਾ ਇਹਨਾਂ ਨੇ ਸਿੱਖਾਂ ਦੇ ਖਿਲਾਫ, ਐਸੀ ਜਿਹੜੀ ਉਹ ਚੀਜ਼ ਸੀਗੀ ਉਹ ਕਿਉਂ ਨਹੀਂ ਇੰਨੇ ਸਾਲਾਂ ਦੇ ਵਿੱਚ ਸਾਹਮਣੇ ਲੈ ਕੇ ਆ ਸਕੇ? Because ਸਾਡੀ ਜਿਹੜੀ ਅੱਜ ਦੀ ਜਨਰੇਸ਼ਨ ਹੈ ਇਹ ਚੀਜ਼ ਨੂੰ ਸਮਝ ਨਹੀਂ ਸਕੀ, because ਜੋ ਸਾਨੂੰ ਭਾਰਤ ਦਾ ਮੀਡੀਆ ਦਿਖਾਉਂਦਾ ਹੈ ਅਸੀਂ ਉਹੀ ਵੇਖਦੇ ਹਾਂ। ਪਰ ਜਿਹੜੀ ਇੰਨੀ ਵੱਡੀ ਕਨਸਪੀਰੇਸੀ ਇਹਨਾਂ ਸਿੱਖਾਂ ਦੇ ਖਿਲਾਫ ਕੀਤੀ ਹੈ, it's been almost 30 years, 30 ਸਾਲ 31 ਸਾਲ ਹੋ ਚੁੱਕੇ ਨੇ, ਐਸੀ ਜਿਹੜੀ ਸੱਚਾਈ ਹੈ ਉਹ ਸਾਹਮਣੇ ਕਿਉਂ ਨਹੀਂ ਲੈ ਕੇ ਆ ਸਕੇ ਅੱਜ ਤੱਕ?
ਹਾਂਜੀ, ਫਿਰ ਥੋੜਾ ਜਿਹਾ ਪਿਛਲਾ ਪੋਰਸ਼ਨ ਰਿਪੀਟ ਕਰੋ।
ਜਿਹੜੀ ਸੱਚਾਈ ਹੈ ਭਾਰਤ ਦੀ ਸਰਕਾਰ ਦੀ ਜਾਂ ਫਿਰ ਪੰਜਾਬ ਦੀ ਸਰਕਾਰ, ਸਪੈਸ਼ਲੀ ਸਿੱਖਾਂ ਦੇ ਖਿਲਾਫ ਇਹ ਨੀਤੀਆਂ ਚੁਣੀਆਂ ਸੀਗੀਆਂ, ਸਿੱਖਾਂ ਨੂੰ ਜਿਹੜਾ ਖਾੜਕੂਵਾਦ ਬਣਾਇਆ ਨੇ, ਕਿਹਾ ਕਿ ਖਾੜਕੂ ਨੇ, ਪਰ ਜਿਹੜੇ ਹੈਗੇ ਤਾਂ ਉਹ ਆਪ ਸੀਗੇ ਪੰਜਾਬ ਦੀ ਸਰਕਾਰ, ਕਿਸ ਤਰ੍ਹਾਂ ਉਹਨਾਂ ਨੇ ਸਾਡੇ ਬੱਚੇ ਚੁੱਕ ਚੁੱਕ ਕੇ ਤਸ਼ੱਦਦ ਕੀਤਾ, ਜਿਹੜੀ ਪੂਰੀ ਕਨਸਪੀਰੇਸੀ ਸੀਗੀ, ਪੂਰੀ ਪਲੈਨਿੰਗ ਸੀਗੀ, ਇਹ ਖੁਲਾਸਾ ਕਰਦਾ 5%, ਸਾਨੂੰ ਵੀ 5-10% ਪਤਾ ਹੈ, ਜਿਹੜਾ ਪੂਰੀ ਖੁਲਾਸਾ ਹੈਗਾ ਵਾ ਇਹ ਸਾਹਮਣੇ ਕਿਉਂ ਨਹੀਂ ਆ ਰਿਹਾ, ਇਹ ਅਸੀਂ ਸਾਹਮਣੇ ਕਿਉਂ ਨਹੀਂ ਲੈ ਕੇ ਆ ਸਕੇ ਪੂਰੀ ਦੁਨੀਆ ਦੇ?
ਨਹੀਂ, ਸਾਹਮਣੇ ਨਾ ਆਉਣ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ ਆ ਵੀ ਸਾਹਮਣੇ ਨਹੀਂ ਆਇਆ। ਸਰਦਾਰ ਜਸਵੰਤ ਸਿੰਘ ਖਾਲੜਾ ਨੇ ਜਦੋਂ ਇਹ ਗੱਲਾਂ ਕੀਤੀਆਂ ਔਰ ਬੜੇ ਇੰਟਰਨੈਸ਼ਨਲ ਲੈਵਲ ਦੇ ਪਲੇਟਫਾਰਮ ਤੇ ਕੈਨੇਡਾ ਦੇ ਪਾਰਲੀਮੈਂਟ 'ਚ ਇਹ ਗੱਲਾਂ ਹੋਈਆਂ।
ਜੀ,
ਇਹ ਨਹੀਂ ਹੈ ਵੀ, ਪਰ ਇੱਕ ਪਾਸੇ ਸਟੇਟ ਆ, ਸਟੇਟ ਜ਼ੁਲਮ ਕਰਦੀ ਆ, ਸਟੇਟ ਨੇ ਜ਼ੁਲਮ ਕੀਤੇ ਆ, ਪਰ ਇਹਨੂੰ ਪ੍ਰੂਵ ਕਰਾਉਣ ਲਈ ਸਾਨੂੰ 20 ਸਾਲ ਲੱਗੇ ਆ ਵੀ ਅਸੀਂ ਕੋਰਟਾਂ ਦੇ ਵਿੱਚ ਗਏ ਆ, ਕੋਰਟਾਂ ਨੇ ਇਹ ਮੰਨਿਆ ਕਿ ਪੰਜਾਬ ਦੇ ਵਿੱਚ ਜਿਹੜੇ ਹਜ਼ਾਰਾਂ ਲੋਕ ਹੈ ਉਹ ਲਾਵਾਰਸ ਕਹਿ ਕੇ ਸਾੜੀਆਂ ਗਈਆਂ ਲਾਸ਼ਾਂ।
ਜੀ
ਇਹ ਇੱਕ ਬਹੁਤ ਵੱਡੀ ਗੱਲ ਹੈ ਤੇ ਇਤਿਹਾਸ ਦੇ ਵਿੱਚ ਇਹ ਦਰਜ ਹੋ ਗਈਆਂ ਗੱਲਾਂ, ਕਿਉਂਕਿ ਕੋਰਟ ਨੇ ਇਹਨਾਂ ਗੱਲਾਂ ਨੂੰ ਮੰਨਿਆ ਤੇ ਇਹਨਾਂ ਨੂੰ ਕੰਪਨਸੇਟ ਵੀ ਕੀਤਾ। ਹੁਣ ਤਾਂ ਇੱਕ ਮੈਨੂੰ ਲੱਗਦਾ ਵੀ ਇਹ ਪੋਲੀਟੀਕਲ ਲੋਕਾਂ ਦੀ ਜਿਹੜੀ ਗੇਮ ਹੈ, ਇਹ ਨੰਗੀ ਹੋਣੀ ਚਾਹੀਦੀ ਆ ਵੀ ਇਹ ਸਿਰਫ ਵੋਟਾਂ ਦੀ ਖਾਤਰ। ਹੁਣ ਅੱਜ ਦੀ ਸਰਕਾਰ ਜਿਹੜੀ ਹੈ ਚੱਲ ਰਹੀ ਹੈ, ਜੇ ਚਾਹਵੇ ਤਾਂ ਸੋ ਮੋਟੋ ਲੈ ਸਕਦੀ ਹੈ ਇਸ ਕੇਸ ਨੂੰ, ਕੋਰਟਾਂ ਲੈ ਸਕਦੀ ਹੈ, ਪੰਜਾਬ ਸਰਕਾਰ ਲੈ ਸਕਦੀ ਹੈ, ਪਰ ਹੁਣ ਇਲੈਕਸ਼ਨ ਆ ਰਹੀ ਹੈ
17 ਦੇ ਵਿੱਚ।
2017 ਦੇ ਵਿੱਚ ਇਲੈਕਸ਼ਨ ਆ ਰਹੀ ਹੈ।
ਜੀ ਜੀ
ਇਹ ਇੱਕ ਮਤਲਬ ਜਸਟ ਮੁੱਦਾ ਹੀ ਬਣੂਗਾ ਮੇਰੇ ਹਿਸਾਬ ਨਾਲ, ਤੇ ਸਾਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕੋਈ ਵੀ ਸਰਕਾਰ ਇਹੋ ਜਿਹਾ ਰਿਸਕ ਲਊਗੀ ਵੀ ਉਹ ਕਿਸੇ ਵੱਡੇ ਅਫਸਰ ਦਾ ਨਾਂ ਲਊਗੀ ਜਾਂ ਕਰੂਗੀ। ਹੁਣ ਤੁਹਾਡੇ ਸਾਹਮਣੇ ਹੈ, ਸੁਮੇਧ ਸੈਣੀ ਆ, ਉਹਨੂੰ ਵਿਜੀਲੈਂਸ ਦਾ ਚੀਫ ਬਣਾਇਆ।
ਜੀ।
ਕਿ ਉਦੋਂ ਇਹਨਾਂ ਸਰਕਾਰਾਂ ਨੂੰ ਨਹੀਂ ਸੀ ਪਤਾ, ਸਟੇਟ ਨੂੰ ਨਹੀਂ ਸੀ ਪਤਾ ਵੀ ਸੁਮੇਧ ਸੈਣੀ ਦੇ ਸਿੱਧੇ ਕੇਸ ਚੱਲਦੇ ਆ, ਕਤਲ ਦੇ ਕੇਸ ਚੱਲਦੇ ਆ, ਦਵਿੰਦਰ ਭੁੱਲਰ ਦੇ ਮਾਸੜ ਦਾ ਕੇਸ ਚੱਲਦਾ, ਉਹਦੇ ਆਪਣੇ ਰਿਸ਼ਤੇਦਾਰਾਂ ਦੇ ਗੱਡੀਆਂ 'ਚ ਸਾੜ ਕੇ ਜਿਹੜੇ ਬੰਦੇ ਮਾਰੇ ਆ ਆਪਦੇ ਬਿਜ਼ਨਸ ਲਈ ਉਹਨੇ, ਉਹ ਕੇਸ ਚੱਲਦੇ ਆ।
ਜੀ
ਕਿ ਇਹ ਗੱਲਾਂ ਸਰਕਾਰ ਨੂੰ ਨਹੀਂ ਸੀ ਪਤਾ? ਇਹ ਮਤਲਬ ਇੱਕ ਰਲੀ ਮਿਲੀ ਗੇਮ ਹੈ।
ਬਿਲਕੁਲ।
ਹੁਣ ਜਦੋਂ ਉਹਨੂੰ ਵਿਜੀਲੈਂਸ ਦਾ ਚੀਫ ਬਣਾਇਆ ਤੇ ਬਾਦਲ ਪਰਿਵਾਰ ਤੇ ਕੇਸ ਚੱਲਦੇ ਸੀ ਕਰਪਸ਼ਨ ਦੇ, ਉਹ ਸਾਰੇ ਗਵਾਹ ਹੈ ਜਿਹੜੇ ਉਹ ਬਾਦਲ ਨੇ ਸੁਮੇਧ ਸੈਣੀ ਰਾਹੀਂ ਸਾਰੇ ਗਵਾਹ ਮੁਕਰਾਏ ਆ ਔਰ ਇਹ ਬਰੀ ਹੋਇਆ ਉਹਨਾਂ ਕੇਸਾਂ ਦੇ ਵਿੱਚੋਂ।
ਹਾਂਜੀ
ਅੱਜ ਫਿਰ ਉਸ ਤੋਂ ਅੱਗੇ ਇਹਨੂੰ ਇਵਜ਼ ਵਜੋਂ ਉਹਨਾਂ ਨੇ ਡੀਜੀਪੀ ਪੰਜਾਬ ਬਣਾਇਆ।
ਜੀ
ਜਦੋਂ ਹੁਣ ਆਹ ਬਰਗਾੜੀ ਕਾਂਡ ਹੋਇਆ, ਹੁਣ ਜਦੋਂ ਇਹ ਕੰਮ ਲੈ ਲੈਂਦੇ ਆ, ਇਹ ਸਰਕਾਰ ਦੇ ਛੋਟੇ ਛੋਟੇ ਪੁਰਜੇ ਆ, KPS Gill ਹੋਵੇ ਜਾਂ ਸੁਮੇਧ ਸੈਣੀ ਹੋਵੇ ਜਾਂ ਐਨੀਵੇ ਕੋਈ ਵੀ ਹੋਵੇ, ਜਦੋਂ ਇਹਨਾਂ ਨੂੰ ਇਹ ਵਰਤ ਲੈਂਦੇ ਆ ਤਾਂ ਉਸ ਤੋਂ ਬਾਅਦ ਇਹ ਉਹਨਾਂ ਨੂੰ ਮੱਖਣ ਚੋਂ ਵਾਲ ਵਾਂਗੂ ਕੱਢ ਕੇ ਸੁੱਟ ਦਿੰਦੇ ਆ। ਹੁਣ ਅੱਜ ਦੀ ਡੇਟ 'ਚ ਵੀ ਭਾਵੇਂ ਉਹਨੂੰ ਬਹੁਤ ਇੱਕ ਮਲਾਈ ਵਾਲਾ ਮਹਿਕਮਾ ਮਿਲਿਆ ਹੈ ਸੁਮੇਧ ਸੈਣੀ ਨੂੰ, ਪਰ ਫੇਰ ਵੀ ਉਹਨਾਂ ਨੇ ਜਿੰਨਾ ਇਹਨੂੰ ਵਰਤਣਾ ਸੀਗਾ ਵਰਤ ਲਿਆ।
ਜੀ,
ਹੁਣ ਇਲੈਕਸ਼ਨ ਆਉਣੀ ਆ, ਉਹ ਦੋ ਮੁੰਡੇ ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਵਿੱਚ ਜਿਹੜੇ ਹੁਣੇ ਹੋਇਆ ਕਾਂਡ, ਉਹਦੇ ਵਿੱਚ ਸੁਮੇਧ ਸੈਣੀ ਦਾ ਨਾਮ ਬੋਲਦਾ ਸੀਗਾ।
ਜੀ।
ਤੇ ਬੋਲਣਾ ਤਾਂ ਵੈਸੇ ਸੁਖਬੀਰ ਬਾਦਲ ਦਾ ਚਾਹੀਦਾ ਜਾਂ ਫਿਰ ਉਹਦਾ ਚਾਹੀਦਾ, ਬਾਦਲ ਦਾ ਬੋਲਣਾ ਚਾਹੀਦਾ, ਜਿਨ੍ਹਾਂ ਨੇ ਉਹਨੂੰ ਕਹਿ ਕੇ ਸਾਰਾ ਕਾਂਡ ਕਰਾਇਆ। ਤੇ ਉੱਥੇ ਪ੍ਰਤੱਖਦਰਸ਼ੀ ਤੇ ਉਹ ਜਿਹੜੇ ਪੁਲਿਸ ਵਾਲੇ ਉਹ ਦੱਸਦੇ, ਉਹਨਾਂ ਨੇ ਕਿਹਾ ਵੀ ਮੈਨੂੰ 10 ਮਿੰਟ ਦੇ ਵਿੱਚ ਚੌਂਕ ਖਾਲੀ ਚਾਹੀਦਾ, ਤੇ ਉਹ ਮਜਬੂਰ ਅਫਸਰ ਨੇ ਗੋਲੀ ਚਲਾਈ ਆ।
ਹਾਂਜੀ
ਉਹਨੇ ਕਿਹਾ 10 ਮਿੰਟ ਦੇ ਵਿੱਚ ਮੈਨੂੰ ਨਹੀਂ ਪਤਾ ਇਹ ਖਾਲੀ ਹੋਣਾ ਚਾਹੀਦਾ। ਤੇ ਇਹ ਸਾਰੀਆਂ ਘਟਨਾਵਾਂ ਜਿਹੜੀਆਂ ਇਹ ਪੋਲੀਟੀਕਲ ਲੋਕਾਂ ਦੀ ਗੇਮ ਹੈ। ਹੁਣ ਇਲੈਕਸ਼ਨ 2017 ਲਈ ਇਹ ਜੋ ਮਰਜ਼ੀ ਕਰਵਾ ਸਕਦੇ ਆ, ਸਿੱਖਾਂ ਦੇ ਇਸ਼ੂ ਉਭਾਰ ਕੇ, ਉਹਨਾਂ ਦੇ ਜ਼ਖਮ ਉਚੇੜ ਕੇ, ਉਹਨਾਂ ਨਾਲ ਜਿਹੜੀਆਂ ਹੋਈਆਂ ਅਣਹੋਣੀਆਂ ਗੱਲਾਂ ਉਹਨਾਂ ਨੂੰ ਹੁਣ ਦੁਬਾਰਾ ਕਾਂਗਰਸ ਵੀ ਉਜਾਗਰ ਕਰੂਗੀ ਤੇ ਅਕਾਲੀ ਪਾਰਟੀ ਵੀ ਕਰੂਗੀ, ਤੇ ਇਹ ਸਾਰਾ ਕੁਝ ਸਾਨੂੰ ਦਿਸ ਰਿਹਾ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਪਰ ਮੈਨੂੰ ਲੱਗਦਾ ਸਾਡੇ ਲਈ, ਸਾਰੀ ਦੁਨੀਆ ਲਈ ਜਿਹੜੇ ਵਿਕਟਿਮ ਆ ਉਹਨਾਂ ਨੂੰ ਤਾਂ ਇਹਦੇ ਵਿੱਚੋਂ ਕੁਝ ਨਹੀਂ ਜੇ ਲੱਭਣਾ, ਤੇ ਜਿਹੜੇ ਲੋਕ ਅਬਜ਼ਰਵਰ ਹੈ, ਜਿਹੜੇ ਲੋਕ ਸਾਹਿਤ ਨੂੰ ਜਾਂ ਇਤਿਹਾਸ ਨੂੰ ਅਬਜ਼ਰਵ ਕਰਦੇ ਆ, ਉਹਨਾਂ ਲਈ ਇਹ ਬਹੁਤ ਵੱਡੀ ਗੱਲ ਹੈ ਵੀ ਉਹ ਇਤਿਹਾਸ ਲਿਖਣਾ ਇਸ ਵੇਲੇ ਵੀ ਇਹ ਪੰਜਾਬ ਦੇ ਵਿੱਚ ਵਾਰ-ਵਾਰ ਇਹ ਗੱਲ ਜਿਹੜੀ ਉੱਭਰਦੀ ਆ, ਇਹ ਸੱਚ ਦੇ ਕਿੰਨੀ ਕੁ ਨੇੜੇ ਆ।
ਹਾਂਜੀ ਜੀ
ਮੈਨੂੰ ਤਾਂ ਹੁਣ ਇਹ ਗੱਲ ਹੀ ਬੜੀ ਵੱਡੀ ਲੱਗਦੀ ਆ ਵੀ ਜਦੋਂ ਜਿਹੜਾ ਬੰਦਾ ਇਹ ਸਾਰੇ ਕ੍ਰਾਈਮ ਦੇ ਵਿੱਚ ਇਨਵੋਲਵ ਹੈ, ਰਿਹਾ ਹੈ, ਜੇਲ੍ਹ ਵੀ ਕੱਟ ਕੇ ਆਇਆ ਉਹ ਕਤਲ ਕੇਸ ਦੇ ਵਿੱਚ, ਅੱਜ ਉਹ ਇੱਕ ਵੱਡੇ ਪਲੇਟਫਾਰਮ ਤੇ ਮੀਡੀਆ ਦੇ ਵਿੱਚ ਆ ਕੇ ਗੱਲ ਕਰਦਾ ਵੀ ਪੰਜਾਬ ਦੇ ਵਿੱਚ ਐਵੇਂ ਨਜਾਇਜ਼ ਮੁੰਡੇ ਮਾਰੇ ਆ, ਸਿੱਧੇ ਨਾਂ ਲੈ ਰਿਹਾ।
ਜੀ।
ਤੇ ਇਹ ਮੈਨੂੰ ਲੱਗਦਾ ਵੀ ਇਹ ਜਿਹੜੇ ਇਤਿਹਾਸ ਦੇ ਅਬਜ਼ਰਵਰ ਆ ਉਹਨਾਂ ਲਈ ਬਹੁਤ ਫਾਇਦੇਮੰਦ ਹੈ। ਅਸੀਂ ਜਿਹੜੇ ਵਿਕਟਿਮ ਆ, ਸਾਡੇ ਨਾਲ ਤਾਂ ਵਾਪਰ ਚੁੱਕੇ ਹਾਂ, ਅਸੀਂ ਇਹਨੂੰ ਦੁਬਾਰਾ ਦੁਬਾਰਾ ਆਪਣੇ ਇਹ ਹੀ ਸਮਝਦੇ ਹਾਂ ਵੀ ਸਾਡੇ ਜ਼ਖਮਾਂ ਨੂੰ ਫੇਰ ਛੇੜਿਆ ਜਾ ਰਿਹਾ, ਇਸ ਤੋਂ ਵੱਧ ਕੁਝ ਨਹੀਂ।
ਬਿਲਕੁਲ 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 ਬਿਲਕੁਲ। ਆਈ ਮੀਨ ਲਾਈਕ ਮੈਂ ਇਸ ਚੀਜ਼ ਨੂੰ ਅੰਡਰਸਟੈਂਡ ਕਰ ਸਕਦੇ ਹਾਂ ਅਸੀਂ ਸਾਰੇ ਕਿ ਸਾਡੇ ਜ਼ਖਮਾਂ ਨੂੰ ਬਾਰ-ਬਾਰ ਇਹ ਲੂਣ ਛਿੜਕ ਰਹੇ ਨੇ, because ਜਿਸ ਤਰ੍ਹਾਂ ਇਹਨੇ ਸੁਮੇਧ ਸੈਣੀ ਦਾ ਨਾਮ ਲਿੱਤਾ, ਸਾਨੂੰ ਸਭ ਨੂੰ ਪਤਾ ਕਿ ਸੁਮੇਧ ਸੈਣੀ ਦੀ ਕੀ ਕਾਰਗੁਜ਼ਾਰੀ ਸੀ ਉਸ ਵੇਲੇ ਸਮੇਂ ਦੇ ਵਿੱਚ। ਐਂਡ ਪਿੰਕੀ ਨੇ ਜੋ ਦੱਸਿਆ, ਆਪਣਾ ਪੱਲਾ ਝਾੜਿਆ ਉਹਨੇ, ਆਪ ਨਹੀਂ ਦੱਸਿਆ ਕਿ ਮੈਂ ਕਿੰਨੇ ਕਤਲ ਕੀਤੇ। ਬੇਸਿਕਲੀ ਉਹਨੇ ਹਰ ਚੀਜ਼ ਵਿੱਚ ਸੁਮੇਧ ਸੈਣੀ ਨੂੰ ਇਨਵੋਲਵ ਕੀਤਾ ਹੈ। ਇਹ ਚੀਜ਼ ਵੀ ਸਮਝਦੇ ਹਾਂ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ 2017 ਦੀਆਂ ਇਲੈਕਸ਼ਨਸ ਆ ਰਹੀਆਂ ਨੇ, ਹੁਣ ਇੱਕ ਦੂਜੇ ਤੇ ਕਾਂਗਰਸ ਤੇ ਜਿਹੜੀ ਅਕਾਲੀ ਨੇ ਇੱਕ ਦੂਜੇ ਦੇ ਉੱਪਰ ਉਂਗਲੀਆਂ ਉਠਾਣਗੇ, ਇਹ ਵੀ ਸਾਨੂੰ ਸਮਝ ਵਿੱਚ ਆ ਰਹੀ, ਕਿਉਂਕਿ ਪਿਛਲੇ ਦਿਨੀ ਬਾਦਲ ਨੇ ਕਾਫੀ ਉੱਚੀ ਉੱਚੀ ਨਾਰੇ ਲਗਾਏ ਕਿ ਕਾਂਗਰਸ ਨੂੰ ਅਸੀਂ 1984 ਦੇ ਕਤਲੇਆਮ ਦਾ, ਜਿਹੜਾ ਸਿੱਖਾਂ ਦਾ ਕਤਲੇਆਮ ਹੋਇਆ ਸੀ ਨਵੰਬਰ 84 ਦੇ ਵਿੱਚ, ਉਸ ਲਈ ਮਾਫ ਨਹੀਂ ਕਰਨ ਦੇਵਾਂਗੇ। ਉਧਰੋਂ ਕਾਂਗਰਸ ਵੀ ਬਾਦਲ ਪਿੱਛੇ ਲੱਗੀ ਹੋਈ ਹੈ। ਪਰ ਜਿਸ ਤਰ੍ਹਾਂ ਇਸ ਜਿਹੜੀ ਸਿਚੁਏਸ਼ਨ ਹੈ, ਇਸ ਦੇ ਵਿੱਚ ਹੁਣ ਸਿੱਖ ਕੀ ਕਰਨ? Because ਇੱਕ ਪਾਸੇ ਕਾਂਗਰਸ ਹੈ, ਇੱਕ ਪਾਸੇ ਅਕਾਲੀ ਨੇ, ਦੋਨੇ ਪਾਸੇ ਦੋਨਾਂ ਨੇ ਸਿੱਖਾਂ ਦਾ ਘਾਣ ਕੀਤਾ ਹੈ ਕਿਸੇ ਨਾ ਕਿਸੇ ਲੈਵਲ ਦੇ ਉੱਪਰ। ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਿੱਖਾਂ ਦੀਆਂ ਵੋਟਾਂ ਕਿਸ ਤਰਫ ਜਾਣਗੀਆਂ? ਇਸ ਬਾਰੇ ਵੀ ਅਸੀਂ ਚਾਹਾਂਗੇ ਤੁਸੀਂ ਸਾਨੂੰ ਆਪਣੇ ਵਿਚਾਰ ਜ਼ਰੂਰ ਦੇਵੋ।
ਹਾਂਜੀ, ਸਿੱਖਾਂ ਦੀਆਂ ਵੋਟਾਂ ਮੈਨੂੰ ਤਾਂ ਲੱਗਦਾ ਅਸੀਂ ਪੰਜਾਬ 'ਚ ਹੀ ਮਾਈਨੋਰਿਟੀ 'ਚ ਹੋ ਰਹੇ ਹਾਂ।
ਜੀ।
ਸਿੱਖਾਂ ਦੀ ਵੋਟਾਂ ਜਿਹੜੀਆਂ ਹੈ, ਕੋਈ ਵੀ ਜਿਹੜੀ ਪਾਰਟੀ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਅਕਾਲੀ ਹੈ, ਚਾਹੇ ਆਪ ਵੀ ਹੈ, ਕੋਈ ਵੀ ਨਵੀਂ ਪਾਰਟੀ ਵੀ ਆਉਂਦੀ ਹੈ, ਸਿੱਖਾਂ ਦੀਆਂ ਵੋਟਾਂ ਤੋਂ ਬਿਨਾਂ ਫਿਰ ਵੀ ਪੰਜਾਬ ਦੇ ਵਿੱਚ ਕੋਈ ਰਨ ਨਹੀਂ ਕਰ ਸਕਦਾ, ਜਿੱਤ ਨਹੀਂ ਸਕਦਾ, ਵਿਨ ਨਹੀਂ ਕਰ ਸਕਦਾ।
ਜੀ ਜੀ
ਪਰ ਸਿੱਖਾਂ ਦੇ ਆਪਣੇ ਮਸਲੇ ਆ, ਸਿੱਖਾਂ ਦੇ ਆਪਣੇ ਇਸ਼ੂ ਆ।
ਹਾਂਜੀ।
ਜਦੋਂ ਮੈਂ ਸਮਝਦੀ ਹਾਂ ਵੀ ਜੇ ਸ਼ੀਸ਼ੇ ਦੇ ਵਿੱਚ ਤਰੇੜ ਪੈ ਜਾਵੇ ਤੇ ਉਹਨੂੰ ਜੋੜਿਆ ਨਹੀਂ ਜਾ ਸਕਦਾ। ਕੋਈ ਵੀ ਕਿਤੇ ਵੀ ਕੋਈ ਇਹ ਚਾਂਸ ਨਹੀਂ ਹੈਗਾ ਵੀ ਟੁੱਟਾ ਸ਼ੀਸ਼ਾ ਜਿਹੜਾ ਦੁਬਾਰਾ ਜੁੜ ਜੇ, ਚੇਂਜ ਕੀਤਾ ਜਾ ਸਕਦਾ।
ਬਿਲਕੁਲ।
ਹੁਣ ਜਿਹੜਾ ਪੰਜਾਬ ਦਾ ਸਿੱਖਾਂ ਦਾ ਤੇ ਮਸਲਾ ਹੈ ਜਿਹੜਾ, ਉਹ ਇੱਕ ਸ਼ੀਸ਼ੇ 'ਚ ਬਹੁਤ ਵੱਡੀ ਤਰੇੜ ਹੈ। 1984 ਦਾ ਮਸਲਾ ਹੋਵੇ ਤੇ ਜਾਂ 1984 ਨਵੰਬਰ ਦਾ ਹੋਵੇ ਤੇ ਚਾਹੇ ਜੂਨ ਦਾ ਹੋਵੇ, ਤੇ ਸਾਨੂੰ ਹੁਣ ਸਿੱਖਾਂ ਨੂੰ ਡਿਸਾਈਡ ਕਰਨਾ ਚਾਹੀਦਾ ਵੀ ਸਾਡਾ ਜਿਹੜਾ ਸਾਡੀ ਆਈਡੀਓਲੋਜੀ ਕੀ ਆ, ਅਸੀਂ ਕਿਹੜੇ ਹਿਸਾਬ ਨਾਲ ਇਲੈਕਸ਼ਨ ਦੇ ਵਿੱਚ ਜਾਣਾ ਹੈ ਤੇ ਕਿਹੜੇ ਪੱਖ ਨੂੰ ਅਸੀਂ, ਸਾਡੇ ਤੇ ਇੱਥੇ ਤੁਸੀਂ ਇਹ ਇਸ਼ੂ ਤਾਂ ਸਾਡੇ ਲਈ ਇਸ਼ੂ ਹੈ, ਸਿੱਖਾਂ ਲਈ ਇਸ਼ੂ ਹੈ, ਕੁਝ ਲੋਕਾਂ ਲਈ ਇਸ਼ੂ ਹੈ।
ਜੀ ਬਿਲਕੁਲ। ਜੀ।
ਸਾਡੇ ਤੇ ਇੱਥੇ ਹੋਰ ਬੜੇ ਇਸ਼ੂ ਹੈ, ਕਰਪਸ਼ਨ ਦਾ ਇਸ਼ੂ ਹੈ, ਜਿਹੜੇ ਜੇ ਅਸੀਂ ਸਿੱਖਾਂ ਦੇ ਮਸਲੇ ਜਿਵੇਂ ਸਾਨੂੰ ਚਾਹੀਦਾ ਤਾਂ ਮੇਰੇ ਹਿਸਾਬ ਨਾਲ ਤਾਂ ਇਹ ਚਾਹੀਦਾ ਵੀ ਅਸੀਂ ਜਿਸ ਵੀ ਪਾਰਟੀ ਨੂੰ ਸਿੱਖ ਸਪੋਰਟ ਕਰਦੇ ਆ ਜਾਂ ਜਿਹਤੋਂ ਸਪੋਰਟ ਲੈਂਦੇ ਆ, ਉਹ ਆਪਣੀਆਂ ਸ਼ਰਤਾਂ ਨਾਲ ਇਹ ਸਾਰੀਆਂ ਗੱਲਾਂ ਕਰਨ ਵੀ ਸਾਡੇ ਲਈ ਇਹ ਪਹਿਲਾਂ ਸਾਡੀਆਂ ਸ਼ਰਤਾਂ ਮੰਨੋ, ਜਿਹੜੇ ਆ ਦੋਸ਼ੀ ਪੁਲਿਸ ਅਧਿਕਾਰੀ ਆ ਇਹਨਾਂ ਨੂੰ ਸਜ਼ਾ ਮਿਲਣਗੀਆਂ ਕਿ ਨਹੀਂ ਮਿਲਣਗੀਆਂ, ਜਾਂ ਜੋ ਵੀ ਇਹ ਪਰਿਵਾਰਾਂ ਦੀ ਹਾਲਾਤ ਹੋਏ ਆ, ਜਾਂ ਪੰਜਾਬ ਦੇ ਵਿੱਚ ਕਿਹਨੇ ਐਡੀ ਵੱਡੀ ਕਨਸਪੀਰੇਸੀ ਕਰਕੇ ਇੱਕ ਜਨਰੇਸ਼ਨ ਖਤਮ ਕੀਤੀ ਆ, ਕਿਹਨੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਹੜ੍ਹ ਚਲਾਏ ਆ, ਇਹ ਸਾਰਾ ਕੁਝ ਸਾਨੂੰ ਜਿਹੜੀ ਵੀ ਧਿਰ ਨਾਲ ਸਾਨੂੰ ਜੁੜਨ ਦੀ ਲੋੜ ਹੈ।
ਜੀ।
ਇਕੱਲੇ ਅਸੀਂ ਕਹੀਏ ਜਿਵੇਂ ਮਾਨ ਸਾਹਿਬ ਹੈ, ਇਕੱਲੇ ਉਹਨੂੰ ਵੋਟਾਂ ਨਹੀਂ ਪੈਂਦੀਆਂ।
ਜੀ।
ਲੋਕ ਹਊਆ ਹੀ ਖੜਾ ਕਰ ਦਿੰਦੇ ਆ ਵੀ ਸਿੱਖ ਪਤਾ ਨਹੀਂ ਕੀ ਕਰ ਦੇਣਗੇ ਜੇ ਇਹਨਾਂ ਨੂੰ ਵੋਟਾਂ ਪਾਤੀਆਂ।
ਹਾਂਜੀ।
ਚਲੋ ਸਾਨੂੰ ਐਨੀਵੇ ਹੁਣ ਬਿਹਾਰ ਦੇ ਵਿੱਚ ਵੀ ਇਲੈਕਸ਼ਨ ਹੋਈ ਆ, ਸਾਂਝੇ ਮੋਰਚੇ ਬਣੇ ਆ, ਜੇ ਅਸੀਂ ਕਿਸੇ ਮੋਰਚੇ ਨਾਲ ਜੁੜਦੇ ਵੀ ਆ ਤੇ ਸਾਨੂੰ ਆਪਣੀਆਂ ਬਕਾਇਦਾ ਆਪਣੀਆਂ ਸ਼ਰਤਾਂ ਜਿਹੜੀਆਂ ਪਬਲਿਕਲੀ ਉਹਨਾਂ ਨੂੰ ਕਹਿਣਾ ਚਾਹੀਦਾ ਵੀ ਆਹ ਸਾਡੀਆਂ ਸ਼ਰਤਾਂ, ਅਸੀਂ ਤਾਂ ਤੁਹਾਡੇ ਨਾਲ।
ਹਾਂਜੀ,
ਹਰ ਬੰਦੇ ਦੀ ਮਜਬੂਰੀ ਆ ਅੱਜ ਵੋਟਾਂ ਦੇ ਵਿੱਚ, ਤੇ ਸਾਨੂੰ ਵੀ ਇਹਨਾਂ ਚੀਜ਼ਾਂ ਦਾ ਲਾਭ ਲੈਣਾ ਚਾਹੀਦਾ ਵੀ ਜੇ ਮਜਬੂਰ ਆ ਤੇ ਅਸੀਂ ਵੀ ਆਪਦੀਆਂ ਕੁਝ ਗੱਲਾਂ ਇਹਨਾਂ ਨੂੰ ਮਨਵਾ ਲਈਏ।
ਬਿਲਕੁਲ। ਜੀ।
ਤੇ ਇਹ ਮੈਨੂੰ ਲੱਗਦਾ ਹੈ ਵੀ ਹਜੇ ਤਾਂ ਇੱਕ ਸਾਲ ਰਹਿੰਦਾ, ਪਰ ਇੱਥੇ ਹੁਣ ਹੀ ਜਿਵੇਂ ਜੰਗ ਦਾ ਮੈਦਾਨ ਬਣਿਆ ਹੋਇਆ ਹੈ ਪੰਜਾਬ ਵਿੱਚ, ਕਿਧਰੇ ਮੰਦ ਭਾਵਨਾ ਰੈਲੀਆਂ ਹੋ ਰਹੀਆਂ, ਕਿਧਰੇ ਕਾਂਗਰਸ ਲੱਗੀ ਆ, ਕਿਧਰੇ ਆਪ ਲੱਗੀ ਆ, ਪਰ ਇੱਕ ਸਾਲ ਦੇ ਲੰਮੇ ਪੀਰੀਅਡ ਦੇ ਵਿੱਚ ਸਾਨੂੰ ਸਿੱਖਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਅਸੀਂ ਇਹਨਾਂ ਲੋਕਾਂ ਦੇ ਨਾਲ ਕਿਵੇਂ ਵਿਚਰਨਾ।
ਹਾਂਜੀ, ਬਿਲਕੁਲ। ਬਿਲਕੁਲ।
ਠੀਕ ਆ, ਦੁਨੀਆ ਗਲੋਬਲ ਆ, ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਅਸੀਂ ਇੱਕ ਖਿੱਤੇ ਦੇ ਵਿੱਚ ਵੜ ਕੇ ਆਪਣੇ ਸਾਰੀਆਂ ਲੋੜਾਂ ਪੂਰੀਆਂ ਕਰ ਸਕਦੇ ਹਾਂ, ਪਰ ਇੰਨਾ ਜ਼ਰੂਰ ਹੈ ਵੀ ਅਸੀਂ ਆਪਦੀਆਂ ਮੇਜਰ, ਸਾਡਾ ਆਪਣਾ ਸਿਧਾਂਤ ਹੈ ਸਿੱਖਾਂ ਦਾ, ਸਾਨੂੰ ਆਪਣੇ ਸਿਧਾਂਤ ਤੇ ਖੜ ਕੇ ਹੀ ਗੱਲ ਕਰਨੀ ਚਾਹੀਦੀ।
ਜੀ ਜੀ।
ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ। ਇਹ ਜਿਹੜੇ ਪੋਲੀਟੀਕਲ ਲੋਕ ਆ ਜਿਹੜੇ ਸਾਡੀਆਂ ਲਾਸ਼ਾਂ ਤੇ ਖੜ ਕੇ ਰਾਜ ਕਰਦੇ ਆ, ਇਹਨਾਂ ਨੇ ਸਿਰਫ ਰਾਜ ਕਰਨਾ, ਔਰ ਇਹਨਾਂ ਨੇ ਰਾਜ ਕਰਨ ਦੀ ਖਾਤਰ ਜਿੰਨਾ ਵੀ ਇਹਨਾਂ ਨੂੰ ਡਿੱਗਣਾ ਪਊਗਾ, ਗਿਰਨਾ ਪਊਗਾ, ਗਿਰ ਜਾਣਗੇ ਇਹ। ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਇਨਸਾਨੀਅਤ ਦਾ ਇਹਨਾਂ ਦੇ ਵਿੱਚ ਕੋਈ ਮਾਦਾ ਨਹੀਂ ਹੈਗਾ। ਹੁਣ ਜਿਹੜੇ ਪੋਲੀਟੀਕਲ ਲੋਕ ਹੈ, ਕੀ ਇਹਨਾਂ ਦੀ ਗੇਮ ਤੋਂ ਬਿਨਾਂ ਪੰਜਾਬ ਦੇ ਵਿੱਚ ਨਸ਼ੇ ਚੱਲ ਸਕਦੇ ਆ? ਨਹੀਂ ਚੱਲ ਸਕਦੇ।
ਜੀ।
ਪਰ ਇਹਨਾਂ ਨੂੰ ਕੀ ਫਰਕ ਪੈਂਦਾ, ਇਹਨਾਂ ਨੂੰ ਕਿਸੇ ਦੇ ਬੱਚੇ ਮਰ ਜਾਣ ਨਸ਼ੇ ਕਰਕੇ ਜਾਂ ਰਹਿ ਜਾਣ, ਜਾਂ ਸਾਡੀ 50% ਬੱਚੇ ਆ ਜਿਹੜੇ ਉਹ ਵਿਦੇਸ਼ਾਂ ਨੂੰ ਤੁਰੇ ਆਉਂਦੇ ਆ, ਜਿਹੜਾ ਵੀ ਕਿਸੇ ਤਰੀਕੇ ਪਹੁੰਚ ਸਕਦਾ ਉਹਦੀ ਹਰ ਇੱਕ ਬੰਦੇ ਦੀ ਕੋਸ਼ਿਸ਼ ਹੈ ਵੀ ਮੈਂ ਇੰਡੀਆ ਛੱਡ ਹੀ ਜਾਵਾਂ, ਪੰਜਾਬ ਛੱਡ ਹੀ ਜਾਵਾਂ, ਇੱਥੇ ਕੁਛ ਹੈ ਹੀ ਨਹੀਂ ਹੈ।
ਬਿਲਕੁਲ। ਜੀ।
ਇਹ ਸਾਰੇ ਕੁਝ ਨੂੰ ਮੋੜਾ ਦੇਣਾ ਪੈਣਾ ਹੈ।
ਬਿਲਕੁਲ।
ਇਹ ਇਲੈਕਸ਼ਨਾਂ ਵਾਲਿਆਂ ਦੀ ਮੈਨੂੰ ਖੁਦ ਆਪ ਨੂੰ ਸਮਝ ਨਹੀਂ ਹੈ ਵੀ ਇਹ ਕਿੰਨਾ ਕੁ ਥੱਲੇ ਜਾ ਸਕਦੇ ਆ, ਕਿੰਨਾ ਕੁ ਡਿੱਗ ਸਕਦੇ ਆ। ਪਰ ਜੇ ਅਸੀਂ ਸਾਡੇ ਵਰਗੇ ਲੋਕ ਜਿਹੜੇ ਆਪਣੇ ਮਿਸ਼ਨ ਤੇ ਆ ਜਾਂ ਜਿਹੜੇ ਇਸ ਦਰਦ ਨੂੰ ਲੋਕਾਂ ਦੇ ਨੂੰ ਆਪਣੇ ਦਰਦ ਦੇ ਨਾਲ ਹੀ ਮੇਲ ਕੇ ਸਮਝਦੇ ਆ, ਤੇ ਉਹਨਾਂ ਲਈ ਮੈਂ ਚਾਹੁੰਦੀ ਆ ਵੀ ਇੱਕ ਪਲੇਟਫਾਰਮ ਜ਼ਰੂਰ ਬਣਾ ਕੇ ਸਾਨੂੰ ਇਹਨਾਂ ਲੋਕਾਂ ਦੇ ਅੱਗੇ ਰੱਖਣਾ ਚਾਹੀਦਾ ਵੀ ਸਾਨੂੰ ਸਾਡਾ ਜਿਹੜਾ ਹੁਲੀਆ ਤੁਸੀਂ ਸਿੱਖਾਂ ਦਾ ਜਾਂ ਸੰਵਿਧਾਨ ਦਾ ਸਾਡੇ ਦਾ ਵਿਗਾੜਿਆ ਜਾਂ ਸਾਡੇ ਤੇ ਇੰਨਾ ਕੁਛ ਹੋਇਆ ਵੀ ਬਾਦਲ ਕਹੀ ਜਾਵੇ 84 ਵਾਲੇ ਮਾਫ ਨਹੀਂ ਕਰਨੇ, ਤੇ ਉਹ ਫਿਰ ਉਹ ਕਹਿਣਗੇ ਅਸੀਂ ਨਕਸਲਾਈਟ ਵਾਲੇ ਮਾਫ ਨਹੀਂ ਕਰਨੇ, ਇਹ ਤਾਂ ਫਿਰ ਚੱਲਣਗੀਆਂ ਗੱਲਾਂ, ਪਰ ਇਹਨਾਂ ਵਿੱਚੋਂ ਨਿਕਲਣਾ ਕੁਝ ਨਹੀਂ।
ਬਿਲਕੁਲ। ਜੀ। ਹਾਂਜੀ ਹਾਂਜੀ ਜੀ, ਬਿਲਕੁਲ ਬਿਲਕੁਲ ਜੀ। ਤੇ ਬੀਬੀ ਜੀ, ਜਿਸ ਤਰ੍ਹਾਂ 2-3 ਮਿੰਟ ਰਹਿ ਗਏ ਨੇ, at the end one last question. ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਸਾਨੂੰ ਆਪਣੇ ਸਿਧਾਂਤ ਤੇ ਖੜਨਾ ਚਾਹੀਦਾ ਜਾਂ ਆਪਣੇ ਇਸ਼ੂਜ਼ ਜਾਂ ਆਪਣੀਆਂ ਸ਼ਰਤਾਂ ਜਿਹੜੀਆਂ ਸਾਹਮਣੇ ਰੱਖਣੀਆਂ ਚਾਹੀਦੀਆਂ ਤਾਂ ਕਿਸੇ ਪਾਰਟੀ ਨਾਲ ਜੁੜਨਾ ਚਾਹੀਦਾ। ਜਿਸ ਤਰ੍ਹਾਂ ਜੋ ਸਾਡੀ ਆਪਣੀ ਪੰਥਕ ਪਾਰਟੀ, ਸਾਡਾ ਆਪਣਾ ਪਲੇਟਫਾਰਮ ਸੀਗਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਸ ਤਰ੍ਹਾਂ ਉਹਨਾਂ ਨੇ ਸਰਬੱਤ ਖਾਲਸਾ ਬੁਲਾਇਆ ਸੀ ਬਾਕੀ ਜਥੇਬੰਦੀਆਂ ਨਾਲ ਮਿਲ ਕੇ, ਪਰ ਜਿਸ ਤਰ੍ਹਾਂ ਉਹਨਾਂ ਨੇ ਆਪਣੀਆਂ ਸ਼ਰਤਾਂ, ਆਪਣੇ ਇਸ਼ੂਜ਼ ਤੇ ਆਪਣੇ ਸਿਧਾਂਤਾਂ ਤੇ ਆਪਣੇ ਧਰਮ ਦੇ ਉੱਪਰ ਗੱਲਬਾਤ ਕੀਤੀ, ਪਰ ਉੱਥੇ ਵੀ ਸਭ ਤੋਂ ਵੱਡੀ ਮਨੁੱਖੀ ਹੱਕਾਂ ਦੇ ਅਧਿਕਾਰਾਂ ਦੀ ਉਲੰਘਣਾ ਕੀਤੀ ਗਈ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਕਾਫੀ ਸਾਰੇ ਜਿਹੜੇ ਪੰਥਕ ਆਗੂ ਸੀਗੇ ਉਹਨਾਂ ਦੇ ਉੱਪਰ ਦੇਸ਼ ਧਰੋਹ ਦੇ ਕੇਸਿਸ ਪਾ ਦਿੱਤੇ ਗਏ। ਹਜੇ ਵੀ ਕਾਫੀ ਸਾਰੇ ਸਾਡੇ ਵੀਰ ਨੇ ਆਪਣੇ ਘਰ ਨਹੀਂ ਪਹੁੰਚੇ ਹੈਗੇ because ਹਜੇ ਵੀ ਉਹਨਾਂ ਦੀ ਫੜੋ ਫੜੀ ਹੋ ਰਹੀ ਹੈ। ਇਸ ਸਭ ਨੂੰ ਤੁਸੀਂ ਕਿਵੇਂ ਵੇਖਦੇ ਹੋ? ਤੁਹਾਨੂੰ ਕੀ ਲੱਗਦਾ ਕਿ ਹੁਣ ਲਾਈਕ ਜਿਸ ਤਰ੍ਹਾਂ ਗੱਲ ਕੀਤੀ ਕਿ ਸਾਨੂੰ ਕਿਸੇ ਹੋਰ ਪਾਰਟੀ ਵੱਲ ਦੇਖਣ ਦੀ ਬਜਾਏ, ਕਿਉਂਕਿ ਅਸੀਂ ਚਾਹੁੰਦੇ ਕਿ ਸਾਡੀ ਆਪਣੀ ਕੋਈ ਸਿੱਖਾਂ ਦੀ ਪਾਰਟੀ ਹੋਵੇ, ਇਸ ਸਭ ਨੂੰ ਤੁਸੀਂ ਕਿਵੇਂ ਵੇਖਦੇ ਹੋ? ਤੁਸੀਂ ਕੀ ਸੋਚਦੇ ਹੋ ਕਿ ਇਸ ਦਾ ਕੀ ਹੱਲ ਹੋਵੇਗਾ?
ਵੇਖੋ ਜੀ, ਇਹ ਨੂੰ ਸਾਡਾ ਸੰਵਿਧਾਨ ਕਹਿੰਦਾ ਵੀ ਸਾਨੂੰ ਆਪਦੀ ਗੱਲ ਕਹਿਣ ਦਾ ਹੱਕ ਹੈ, ਇਕੱਠ ਕਰਨ ਦਾ ਹੱਕ ਹੈ, ਸਾਨੂੰ ਧਰਨੇ ਮੁਜ਼ਾਹਰੇ ਸਭ ਕੁਝ ਕਰਨ ਦਾ ਹੱਕ ਹੈ।
ਬਿਲਕੁਲ
ਇੱਕ ਬੜਾ ਸੋਹਣਾ ਸਰਬੱਤ ਖਾਲਸਾ ਸੱਦਿਆ ਗਿਆ ਹੈ ਔਰ ਲੋਕਾਂ ਨੇ ਆਪਣੇ ਬਹੁਤ ਹੁੰਮ ਹੁਮਾ ਕੇ ਪਹੁੰਚੇ ਆ, ਬੜੀ ਮਤਲਬ ਕਿ ਇੱਕ ਇਤਿਹਾਸਕ ਘਟਨਾ ਹੋਈ ਹੈ ਇਹ, ਤੇ ਮੈਂ ਇਹਦੇ ਹੱਕ 'ਚ ਹਾਂ।
ਜੀ। ਜੀ
ਪਰ ਜੋ ਸਰਕਾਰਾਂ ਕਰਦੀਆਂ ਅਸੀਂ ਪਹਿਲਾਂ ਹੀ ਅਸੀਂ ਤਿਆਰ ਆਏ ਇਸ ਗੱਲ ਲਈ, ਉਹ ਲੋਕ ਵੀ ਤਿਆਰ ਹੀ ਹੋਣਗੇ ਜਿਨ੍ਹਾਂ ਨੇ ਸਰਬੱਤ ਖਾਲਸਾ ਸੱਦਿਆ, ਅਰੇਂਜ ਕੀਤਾ, ਉਹਨਾਂ ਨੂੰ ਵੀ ਪਤਾ ਸੀ ਵੀ ਸਰਕਾਰ ਸਾਡਾ ਕਿਵੇਂ ਕਰੂਗੀ। ਤੇ ਪਰ ਲੋਕ ਤਾਂ ਵੇਖ ਰਹੇ ਆ ਨਾ ਵੀ ਕਿੰਨੀ ਕੁ ਡੈਮੋਕ੍ਰੇਸੀ ਆ, ਵੀ ਅਸੀਂ ਉੱਥੇ ਕੋਈ ਗੱਲ ਨਹੀਂ ਹੋਈ, ਈਵਨ ਕੋਈ ਗੱਲ ਕੋਈ ਹੋਈ ਨਹੀਂ ਇਹੋ ਜਿਹੀ ਜਿਹਦੇ ਵਿੱਚ ਆਪਾਂ ਕਹਿ ਸਕੀਏ ਵੀ ਦੇਸ਼ ਧਰੋਹ ਦੇ ਮੁਕੱਦਮੇ ਦਰਜ ਹੋ ਜਾਣ।
ਬਿਲਕੁਲ ਜੀ
ਮੈਂ ਨਿੱਜੀ ਤੌਰ ਤੇ ਬੜੇ ਲੋਕਾਂ ਨਾਲ ਸੰਪਰਕ ਜਿਹਦੇ ਨਾਲ ਵੀ ਕਰਦੀ ਹਾਂ, ਸਭ ਦੇ ਮੋਬਾਈਲ ਬੰਦ ਆ ਰਹੇ ਆ।
ਜੀ
ਇਹੋ ਹੀ ਚੱਕਰ ਆ, ਮੈਨੂੰ ਤਾਂ ਸਮਝ ਲੱਗ ਰਹੀ ਹੈ ਵੀ ਇਹ ਘਟਨਾ ਹੀ ਇਹ ਆ ਵੀ ਲੋਕਾਂ ਨੂੰ ਇੰਨਾ ਡਰਾਇਆ ਜਾਵੇ ਕਿ ਤੁਸੀਂ ਬਸ ਸਿੱਖੀ ਵਾਲਾ ਮਸਲਾ ਤੇ ਕੋਈ ਛੇੜਨਾ ਹੀ ਨਹੀਂ ਗਾ।
ਹਾਂਜੀ
ਉਹਨਾਂ ਦਾ ਤਾਂ ਮਤਲਬ ਹੀ ਇਹ ਆ ਵੀ ਹੁਣ ਬਾਦਲ ਆ ਜਿਹੜਾ, ਉਹ ਪਹਿਲਾਂ ਸਿੱਖ ਸੀ, ਹੁਣ ਉਹ ਬਾਦਲ ਤੋਂ ਪੰਜਾਬੀ ਆ ਗਿਆ, ਪੰਜਾਬੀ ਤਾਂ ਹੁਣ ਪਤਾ ਨਹੀਂ ਉਹ ਹੈ ਤੇ ਅੰਦਰੋਂ ਤਾਂ RSS ਹੀ ਆ, ਹੋਰ ਇਹ ਤੋਂ ਕਿੰਨਾ ਕੁ ਗਿਰੂਗਾ ਇਹ ਨਹੀਂ ਅਸੀਂ ਕਹਿ ਸਕਦੇ।
ਜੀ। ਬਿਲਕੁਲ ਜੀ।
ਪਰ ਸਰਬੱਤ ਖਾਲਸਾ ਦੇ ਵਿੱਚ ਜਿਹੜੇ ਲੋਕਾਂ ਨੂੰ ਮੈਂ ਕੰਡੈਮ ਕਰਦੀ ਹਾਂ ਵੀ ਜਿਹੜੇ ਲੋਕਾਂ ਨੂੰ ਫੜਿਆ ਗਿਆ ਔਰ ਜਿਹੜੇ ਲੋਕਾਂ ਨੂੰ ਇਹ ਕਹਿ ਕੇ ਉਹਦੇ ਤੇ ਦੇਸ਼ ਧਰੋਹ ਦੇ ਮੁਕੱਦਮੇ ਦਰਜ ਹੋਏ ਆ ਵੀ ਤੁਸੀਂ ਉੱਥੇ ਪਹੁੰਚੇ ਹੀ ਕਿਉਂ ਆ, ਉਹਨਾਂ ਦੀਆਂ ਸ਼ਨਾਖਤ ਕਰ ਕਰਕੇ ਸਰਬੱਤ ਖਾਲਸੇ ਚੋਂ ਫੋਟੋ, ਫਿਰ ਉਹਨੂੰ ਮਲਗੋਬਾ ਬਣਾਇਆ ਜਾ ਰਿਹਾ ਕਿ ਇਹਦੇ ਵਿੱਚ ਕਾਂਗਰਸ ਨੇ ਆਹ ਕੀਤਾ ਆਹ ਕੀਤਾ।
ਹਾਂਜੀ ਜੀ
ਬੰਦਾ ਕਾਂਗਰਸ ਦਾ ਹੋਵੇ ਜਾਂ ਕੋਈ ਵੀ, ਉੱਥੇ ਗਏ ਤਾਂ ਸਿੱਖ ਹੈ ਨਾ।
ਬਿਲਕੁਲ ਜੀ।
ਸਾਰਿਆਂ ਨੂੰ ਸਮਝਣ ਵਾਲੀ ਗੱਲ ਇਹ ਆ ਕਿ ਉੱਥੇ ਕੋਈ ਇਸ ਤਰ੍ਹਾਂ ਦੇ ਬੰਦੇ ਆਏ ਆ ਜਿਵੇਂ ਇਹ ਰੈਲੀਆਂ ਦੇ ਵਿੱਚ ਰਾਜਸਥਾਨੋਂ ਤੇ ਹੋਰ ਲੋਕਾਂ ਤੋਂ ਹਰਿਆਣੇ ਤੋਂ ਬੰਦੇ ਢੋਂਦੇ ਆ, ਕੀ ਇਸ ਤਰ੍ਹਾਂ ਦਾ ਕੁਝ ਹੋਇਆ?
ਜੀ।
ਆਪ ਮੁਹਾਰੇ ਲੋਕ ਆਏ ਆ ਔਰ ਸਿੱਖ ਆਏ ਆ। ਮੈਂ ਨਹੀਂ ਮੰਨਦੀ ਵੀ ਉਹ ਕਾਂਗਰਸੀ ਆ ਜਾਂ ਕਿਹੜੇ ਆ, ਜੋ ਵੀ ਹੋਣਗੇ, ਪਰ ਉਹ ਸਿੱਖੀ ਸਰੂਪ ਦੇ ਵਿੱਚ ਸਾਰੇ ਲੋਕ ਉੱਥੇ ਪਹੁੰਚੇ ਆ ਤੇ ਸਾਰਿਆਂ ਨੇ ਸਰਬੱਤ ਖਾਲਸੇ ਦੀ ਹਾਮੀ ਭਰੀ ਆ।
ਹਾਂਜੀ ਬਿਲਕੁਲ।
ਪਰ ਮੈਂ ਆਪਣੇ ਕੋਲੋਂ ਮੇਰੀ ਜਿਵੇਂ ਨਿੱਜੀ ਰਾਏ ਆ ਵੀ ਇਹਨੂੰ ਐਡੀ ਛੇਤੀ ਇਹਨੂੰ ਪ੍ਰੀ ਰੱਖਣਾ ਚਾਹੀਦਾ ਸੀ, ਇਹਦਾ ਨਾਂ ਥੋੜਾ ਜਿਹਾ ਜੇ ਸਰਬੱਤ ਖਾਲਸੇ ਤੋਂ ਅਪ੍ਰੈਲ ਕਰ ਲੈਂਦੇ ਸੀ, ਸਾਨੂੰ ਤਿਆਰੀ ਪੂਰੀ ਨਾ ਕਰਨਾ ਚਾਹੀਦਾ ਸੀ, ਕਿਉਂਕਿ ਵੋਟਾਂ ਹੋਰ ਨੇੜੇ ਆ ਜਾਂਦੀਆਂ, ਸਾਡੇ ਇਸ਼ੂ ਹੋਰ ਉੱਚੇ ਚੱਕੇ ਜਾਂਦੇ, ਅਸੀਂ ਦੁਨੀਆ ਨੂੰ ਦੱਸ ਸਕਦੇ ਵੀ ਆਹ ਸਿੱਖਾਂ ਦੇ ਮਸਲੇ ਆ।
ਜੀ
ਹੁਣ ਉਹਨਾਂ ਨੇ ਚੱਕ ਕੇ ਸਾਰੇ ਅੰਦਰ ਕਰਦੇ ਆ ਤੇ ਤਿਆਰੀ ਲਈ ਕੌਣ ਹੈ ਬਾਹਰ?
ਜੀ ਬਿਲਕੁਲ। ਜੀ ਬਿਲਕੁਲ।
ਇਹ ਸਾਡੇ ਲਈ ਇੱਕ ਸਮੱਸਿਆ ਹੈ। ਸਾਨੂੰ ਵੀ ਚੱਲਣਾ ਚਾਹੀਦਾ, ਸਾਡੀ ਵੀ ਕੋਈ ਸਟ੍ਰੈਟਜੀ ਜਾਂ ਸਾਡਾ ਵੀ ਕੋਈ ਆਰਗੇਨਾਈਜ਼ਰ ਚੰਗੇ ਹੋਣੇ ਚਾਹੀਦੇ, ਜਿਨ੍ਹਾਂ ਨੂੰ ਸਮਝ ਪਹਿਲਾਂ ਪਤਾ ਹੋਵੇ ਵੀ ਹੁਣ ਸਰਕਾਰ ਨੇ ਸਾਡੇ ਨਾਲ ਕਰਨਾ, ਅਸੀਂ ਆਪਦੇ ਬਚਾਅ ਲਈ ਕੀ ਕਰਨਾ। ਜੇ ਅਸੀਂ ਨੂੰ ਪ੍ਰੀ ਪਲਾਨ ਕਰਕੇ ਚੱਲਦੇ ਇਸ ਸਰਬੱਤ ਖਾਲਸੇ ਨੂੰ ਤੇ ਅਪ੍ਰੈਲ ਦੇ ਵਿੱਚ ਇੱਕ ਵੱਡੇ ਮਾਰਜਨ ਤੇ ਇਕੱਠ ਕਰਦੇ, ਠੀਕ ਆ। ਦੱਤੇ ਘਾਹ ਜਿਹੜੀ ਉਹ ਘਟਨਾ ਹੋਈ ਸੀ ਉਹਦੇ ਨਾਲ ਬੜੇ ਲੋਕ ਜੁੜ ਗਏ ਸੀ, ਲੋਕ ਸੜਕਾਂ ਤੇ ਆ ਗਏ ਸੀ ਔਰ ਬਾਦਲ ਸਰਕਾਰ ਦੇ ਲੋਕਾਂ ਨੇ ਪਿੰਡਾਂ ਦੇ ਵਿੱਚ ਲਾਤਾ ਸੀਗਾ ਲਿਖ ਲਿਖ ਕੇ ਵੀ ਇਸ ਪਿੰਡ ਵਿੱਚ ਕੋਈ ਵੀ ਅਕਾਲੀ ਮੰਤਰੀ ਜਾਂ ਕੋਈ ਵੀ ਆਊਗਾ ਤੇ ਅਸੀਂ ਉਹਨੂੰ ਵੜਨ ਨਹੀਂ ਦੇਵਾਂਗੇ। ਇਹ ਬਹੁਤ ਸ਼ਰਮਨਾਕ ਉਹਨਾਂ ਲਈ ਘਟਨਾਵਾਂ, ਪਰ ਉਹ ਫਿਰ ਵੀ ਉਹਨਾਂ ਨੂੰ ਸ਼ਰਮ ਸ਼ੁਰਮ ਵਾਲੀ ਕੋਈ ਗੱਲ ਨਹੀਂ ਹੈਗੀ। ਉਹਨਾਂ ਨੇ ਫੇਰ ਉਹ ਆਪਦਾ ਮੀਡੀਆ ਉਹਨਾਂ ਕੋਲੇ ਆ, ਸਾਰੀ ਸਰਕਾਰ ਉਹ ਚਲਾ ਰਹੇ ਆ, ਪਾਵਰ 'ਚ ਹੈ, ਉਹ ਸਾਰਾ ਕੁਝ ਫੇਰ ਮੇਨਟੇਨ ਕਰਕੇ ਹੁਣ ਫੇਰ ਉਹ ਦਾਅਵੇ ਮਾਰਦੇ ਆ ਵੀ ਅਸੀਂ ਜੀ ਆ ਵੇਖੋ ਸਾਡੀਆਂ ਸਦਭਾਵਨਾ ਰੈਲੀਆਂ ਕਿੱਡੀਆਂ ਕਿੱਡੀਆਂ ਹੋ ਰਹੀਆਂ। ਸਮਾਂ ਦੱਸੂਗਾ 2017 ਦਾ ਵੀ ਸਿੱਖ ਕਿੱਥੇ ਖੜੇ ਆ ਤੇ ਇਹ ਜਿਹੜੇ ਲਾਸ਼ਾਂ ਤੇ ਖੜ ਕੇ ਰਾਜ ਕਰਨ ਵਾਲੇ ਲੋਕ, ਇਹਨਾਂ ਦੀ ਜ਼ਮੀਰ ਹੋਰ ਕਿੰਨੀ ਕੁ ਥੱਲੇ ਜਾਂਦੀ ਆ।
ਜੀ ਹਾਂਜੀ ਬਿਲਕੁਲ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਹਨਾਂ ਇਸ਼ੂਜ਼ ਦੇ ਉੱਪਰ ਆਪਣੇ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ। ਨਾਲ ਸੋ ਜਿਸ ਤੁਸੀਂ ਗੱਲ ਕੀਤੀ ਕਿ ਸ਼ੋਰਟ ਟਰਮ ਚਾਹੇ ਸਰਬੱਤ ਖਾਲਸਾ ਵਿੱਚ ਮੋਰ ਦੈਨ ਲੱਖਾਂ ਦੀ ਗਿਣਤੀ ਵਿੱਚ ਸਿੱਖਾਂ ਨੇ ਸ਼ਮੂਲੀਅਤ ਕੀਤੀ, ਪਰ ਮੈਂ ਇਹ ਸ਼ੋਰਟ ਟਰਮ ਸੀਗਾ, ਥੋੜੇ ਸਮੇਂ ਦੇ ਵਿੱਚ ਪਲਾਨ ਕੀਤਾ ਗਿਆ ਸੀ, ਪਰ ਜਿਹੜਾ ਅਪ੍ਰੈਲ ਦੇ ਵਿੱਚ ਹੋਵੇਗਾ 2016 ਦੇ ਵਿੱਚ, ਉਹ ਕਾਫੀ ਪ੍ਰੀ ਪਲੈਨਿੰਗ ਵੀ ਹੋ ਰਹੀ ਆ ਤੇ ਹੋਵੇਗੀ, ਉਸ ਨੂੰ ਅੱਛੀ ਤਰ੍ਹਾਂ ਆਰਗੇਨਾਈਜ਼ ਵੀ ਕੀਤਾ ਜਾਏਗਾ, ਕਾਫੀ ਸਟ੍ਰੈਟਜੀ ਵੀ ਹੋਏਗੀ ਉਹਦੇ ਵਿੱਚ। So thank you so much ਕਿ ਤੁਸੀਂ ਆਪਣੇ ਵਿਚਾਰ ਇਹਨਾਂ ਮੁੱਦਿਆਂ ਦੇ ਉੱਪਰ ਦਿੱਤੇ ਤੇ ਇਸ ਬਾਰੇ ਵੀ ਆਪਣੇ ਰਿਵਿਊ ਸੀਗੇ ਸਾਡੇ ਨਾਲ ਸਾਂਝੇ ਕੀਤੇ। ਤੇ ਬੀਬੀ ਜੀ, ਹੁਣ ਅਸੀਂ ਤੁਹਾਡੇ ਕੋਲ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਮੈਂ ਮੇਰੇ ਜਿਹੜੇ ਲੋਕ ਆ, ਮੈਨੂੰ ਸੁਣਨ ਵਾਲੀ ਸੰਗਤ ਹੈ, ਮੈਂ ਸਾਰਿਆਂ ਨਾਲ ਆਪਣੀ ਵਿਚਾਰ ਜਿਹੜੇ ਆ ਮੇਰੇ ਚੰਗੇ ਜਾਂ ਮਾੜੇ ਜੋ ਵੀ ਹੈ, ਪਰ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਸ ਤਰ੍ਹਾਂ ਕੋਈ ਵੀ ਮੇਰੀ ਮਨ ਦੀ ਭਾਵਨਾ ਜਿਹੜੀ ਲੋਕਾਂ ਤੱਕ ਪਹੁੰਚਦੀ ਹੈ ਤੇ ਮੈਨੂੰ ਜਿਹੜਾ ਮਨੋਬਲ ਮਿਲਦਾ ਹੈ ਸੰਗਤ ਤੋਂ, ਤੇ ਇਹ ਮੇਰੇ ਲਈ ਇੱਕ ਬਹੁਤ ਵੱਡੀ ਪ੍ਰਾਪਤੀ ਹੈ।
ਜੀ ਜੀ, ਸਾਨੂੰ ਬਹੁਤ ਮਾਣ ਹੁੰਦਾ ਤੁਹਾਡੇ ਨਾਲ ਗੱਲ ਕਰਕੇ। ਜੀ, ਤਾਂ ਹੁਣ ਤੁਹਾਡੇ ਕੋਲ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।